ਹਾਂਜੀ ਸੰਗਤ ਜੀ, ਅੱਜ ਤੁਹਾਨੂੰ ਅੱਜ ਦਰਸ਼ਨ ਕਰਾਈਏ ਸਾਰੀ ਵਾਲੇ ਸੰਤਾਂ ਦੇ, ਧੰਨ ਧੰਨ ਸੰਤ ਬਾਬਾ ਸਤਪਾਲ ਸਿੰਘ ਜੀ ਦੇ ਕੁਟੀਆ ਦੇ, ਜਿੱਥੇ ਉਹਨਾਂ ਨੇ ਬੈਠ ਕੇ ਜਪ ਤਪ ਕੀਤਾ। ਤੇ ਸਭ ਤੋਂ ਪਹਿਲਾਂ ਆਪਾਂ ਗਏ ਗੁਰਦੁਆਰਾ ਸਾਹਿਬ ਤੇ, ਜਿੱਥੇ ਆਪਾਂ ਉਹਨਾਂ ਦੀ ਸਮਾਧ ਤੇ ਮੱਥਾ ਟੇਕਿਆ। ਤੇ ਹੁਣ ਇਹ ਸਮਾਧ ਤੇ ਕਾਫੀ ਵੱਡੀ ਬਿਲਡਿੰਗ ਵੀ ਬਣ ਚੁੱਕੀ ਆ। ਤੇ ਪਰ ਉੱਥੇ ਇੱਕ ਚੀਜ਼ ਮੈਨੂੰ ਬਹੁਤ ਫੀਲ ਹੋਈ ਕਿ ਸਭ ਕੁਝ ਹੋਣ ਦੇ ਬਾਵਜੂਦ, ਇੰਨੀ ਰੌਣਕ, ਇੰਨੇ ਸੰਗਤ ਦੇ ਆਉਣ ਦੇ ਬਾਵਜੂਦ ਵੀ ਕੁਝ ਸੁੰਨਾ ਸੁੰਨਾ ਜਿਹਾ ਲੱਗ ਰਿਹਾ ਹੈ, ਜਿਵੇਂ ਕਿ ਕੁਝ ਖਾਲੀ ਹੋ ਗਿਆ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਤਪ ਸਥਾਨ ਤੇ, ਤੇ ਮੈਂ ਵੀ ਪਹਿਲੀ ਵਾਰ ਇਸ ਸਥਾਨ ਤੇ ਦਰਸ਼ਨ ਕਰਨ ਜਾ ਰਹੀ ਸੀਗੀ। ਤੇ ਆਪਾਂ ਇਸ ਸਥਾਨ ਦਾ ਜੋ ਵੀ ਇਤਿਹਾਸ ਆ, ਇੱਥੋਂ ਦੇ ਜਿਹੜੇ ਵੀ ਸੇਵਾਦਾਰ ਆ, ਉਹਨਾਂ ਦੇ ਮੂੰਹੋਂ ਜ਼ਬਾਨੀ ਸੁਣਾਂਗੇ। ਤੇ ਤੁਸੀਂ ਵੀ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਇੱਦਾਂ ਕਰੋ ਦਰਸ਼ਨ। ਤੇ ਜਿੰਨਾ ਹੋ ਸਕੇ ਆਪਾਂ ਤੁਹਾਡਾ ਸਾਰਿਆਂ ਨਾਲ ਇਤਿਹਾਸ ਸਾਂਝਾ ਕਰਾਂਗੇ ਇਸ ਕੁਟੀਆ ਬਾਰੇ ਕਿ ਸੰਤ ਮਹਾਰਾਜ ਜੀ ਨੇ ਇੱਥੇ ਕਿੰਨਾ ਟਾਈਮ ਤਪੱਸਿਆ ਕੀਤੀ ਤੇ ਕਿੱਦਾਂ ਇੱਥੇ ਆਉਂਦੇ ਹੁੰਦੇ ਸੀਗੇ ਤੇ ਕਿਵੇਂ ਹੁਣ ਇਹ ਕੁਟੀਆ ਬਣ ਚੁੱਕੀ ਆ। ਤੇ ਚਲੋ ਆਜੋ ਕਰੀਏ ਦਰਸ਼ਨ ਫਿਰ ਅੰਦਰ ਜਾ ਕੇ।
ਆ ਜਾਓ ਇੱਧਰ ਵੀ ਇੱਧਰ ਇੱਧਰ ਮਹਾਰਾਜ ਤਪੱਸਿਆ ਕਰਦੇ ਸੀਗੇ।
ਇਹ ਵੀਡੀਓ ਆਪਾਂ ਬਹੁਤੀ ਲੰਬੀ ਨਹੀਂ ਬਣਾ ਰਹੇ, ਇਹ ਵੀਡੀਓ ਸਿਰਫ 8-9 ਮਿੰਟ ਦੀ ਆ, ਤਾਂ ਜੋ ਆਪਣੇ ਬਾਹਰ ਗਏ ਜਿਹੜੇ ਭੈਣ ਭਰਾ ਆ ਉਹ ਵੀ ਇਸ ਵੀਡੀਓ ਦੇ ਵਿੱਚ ਸੰਤਾਂ ਜੀ ਦੀ ਕੁਟੀਆ ਦੇ ਦਰਸ਼ਨ ਕਰ ਸਕਣ ਤੇ ਇਤਿਹਾਸ ਜਾਣ ਸਕਣ। ਸੋ ਸਾਰੇ ਜਾਣੇ ਇਤਿਹਾਸ ਬਾਬਾ ਜੀ ਦਾ ਜ਼ਰੂਰ ਸੁਣਨਾ ਤੇ ਆਜੋ ਫਿਰ ਕਰੀਏ ਦਰਸ਼ਨ ਹੁਣ ਸਾਰੇ ਜਾਣੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ।
ਅੱਛਾ ਜੀ, ਪਾਣੀ ਪੀਣ ਨੂੰ।
ਖਾਲੀ ਆ। ਮਾੜਾ ਮੋਟਾ ਪਾਣੀ ਆ।
ਕੀ ਕਹਿੰਦਾ?
ਉਹ ਪਾਣੀ ਕਰਕੇ ਹੋ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਜੋ ਅੱਜ ਆਪਾਂ ਨਾ ਤੁਹਾਨੂੰ ਦਰਸ਼ਨ ਕਰਾਈਏ ਸਾਰੀ ਵਾਲੇ ਸੰਤਾਂ ਦੀ ਕੁਟੀਆ ਦੇ, ਜਿੱਥੇ ਉਹਨਾਂ ਨੇ ਬਹਿ ਕੇ ਆਪਣੀ ਜਪ ਤਪ ਕੀਤਾ ਹੈਗਾ। ਤੇ ਅੱਜ ਆਪਾਂ ਉੱਥੇ ਪਹੁੰਚੇ ਤੇ ਮੈਂ ਵੀ ਪਹਿਲੀ ਵਾਰ ਇਸ ਸਥਾਨ ਤੇ ਦਰਸ਼ਨ ਲੱਗੀ ਕਰਨ। ਤੇ ਆਜੋ ਤੁਹਾਨੂੰ ਵੀ ਕਰਾਉਣੇ ਦਰਸ਼ਨ। ਵਾਹਿਗੁਰੂ ਜੀ, ਤੇਰਾ ਹੀ ਆਸਰਾ ਸੱਚੇ ਪਾਤਸ਼ਾਹ। ਪਹਿਲਾਂ ਮੈਂ ਮੱਥਾ ਟੇਕ ਲਵਾਂ, ਉਸ ਤੋਂ ਬਾਅਦ ਤੁਹਾਨੂੰ ਕਰਾਉਣੇ ਦਰਸ਼ਨ ਸਾਰਿਆਂ ਨੂੰ।
ਅੱਛਾ, ਇਹ ਸਫੇਦਾ ਹੈਗਾ ਨਾ, ਇਹ ਦੇਖ ਲਓ, ਇਹ ਇੰਨਾ ਹੀ ਰਹਿ ਗਿਆ ਨਾ।
ਬਸ।
ਜਾਂ ਕਹਿੰਦੇ ਹੁੰਦੇ ਵੀ ਸਾਧੂ ਬਾਬਾ ਜੀ ਨੇ ਇੱਥੇ ਹੱਥ ਰੱਖਿਆ ਹੈਗਾ, ਭਗਤੀ ਕਰਦੇ
ਭਗਤੀ ਕਰਦੇ ਸੀ ਜਿੱਥੇ ਆਪਾਂ ਬੈਠੇ ਨਾ, ਇੱਥੇ ਭਗਤੀ ਕਰਦੇ ਸੀ ਮਹਾਰਾਜ।
ਬਾਕੀ ਸਫੇਦੇ ਦੇਖ ਲਓ ਸਾਹਬ ਨਾਲ ਕਿੰਨੇ ਉੱਚੇ ਉੱਚੇ ਤੱਕ ਆ ਹਨਾ ਗਏ ਉਹ। ਇਹ ਦੇਖ ਲਓ ਉੱਥੇ ਹੀ ਰੁਕ ਗਿਆ।
25 ਸਾਲ ਤੋਂ ਇੱਥੇ ਆਉਂਦੇ ਹੁੰਦੇ ਭਗਤੀ ਕਰਨ।
ਅੱਛਾ ਜੀ।
ਹਾਂਜੀ, ਪਹਿਲਾਂ ਇੱਥੋਂ ਵੀ ਪਹਿਲਾਂ ਇੱਧਰ ਵੀ ਹੁੰਦੇ ਸੀਗੇ, ਆ ਖੇਤ ਜਾਂ ਖੇਤਾਂ ਖਜੂਰਾਂ ਦੇ ਉੱਥੇ ਬੈਠੇ ਰਹਿੰਦੇ ਹੁੰਦੇ ਸੀਗੇ।
ਅੱਛਾ।
ਉੱਥੋਂ ਫਿਰ ਇੱਥੇ ਆਪਣਾ ਆਹ ਜੇ ਛੰਨ ਬਣਾਈ ਆ ਨਾ, ਇੱਥੇ ਬੈਠਦੇ ਹੁੰਦੇ ਆ, ਆਪਣੀ ਛੰਨ ਜਿਹੜੀ ਬਣਾਈ ਆ।
ਹਾਂਜੀ, ਅੱਛਾ।
ਉਹਦੇ ਬਹੁਤ ਚਿਰ ਭਗਤੀ ਕੀਤੀ ਆ।
ਅੱਛਾ।
ਤਾਂ ਫਿਰ ਇਸ ਤੋਂ ਪਾ ਜਾਣੀ ਤਾਂ ਸਫੈਦੇ ਜੇ ਲੱਗੀ ਉਹਨਾਂ ਨਾਲ ਦੇ ਸਫੈਦੇ ਆ, ਜੋ ਵਢਾ ਵੀ ਸਿੱਟੇ ਵਾਕੇ ਨਾਲ ਦੇ।
ਹਾਂਜੀ।
ਤਾਂ ਆਹ ਸਫੈਦੇ ਹੇਠਾਂ ਬੈਠਦੇ ਹੁੰਦੇ ਸੀ, ਆਹ ਜਿਹੜਾ ਛੋਟਾ ਜਿਹਾ ਸਫੈਦਾ।
ਅੱਛਾ, ਆਹ ਜਿਹੜਾ ਸਫੇਦਾ ਛੋਟਾ ਆ।
ਹਾਂਜੀ।
ਅੱਛਾ ਜੀ।
ਇਹ ਮਤਲਬ ਇਦਾਂ ਦਾ ਕੁਦਰਤੀ ਤੌਰ ਤੇ ਨਾ ਇਦਾਂ ਆ ਹੈ, ਉਹ ਵੀ ਨਾਲ ਦੇ ਹੀ ਆ, ਬਰਾਬਰ ਦੇ ਹੀ ਆ।
ਹਾਂਜੀ।
ਇਹ ਚੌੜਾ ਜਿਹਾ ਫਿਰ ਹੋ ਗਿਆ ਜੇ ਛਾਂ ਪ੍ਰਮਾਤਮਾ ਤੋਂ ਕੁਦਰਤੀ ਤੌਰ ਤੇ ਮਤਲਬ ਇਦਾਂ ਛਾਂ ਸ਼ਾਨਦਾਰ ਜਿਹਾ ਬਣ ਗਿਆ।
ਹਾਂਜੀ।
ਇੱਥੇ ਬੈਠ ਕੇ ਬੈਠੇ ਨੇ, ਬਹੁਤ ਭਗਤੀ ਕਰਦੇ ਹੁੰਦੇ, ਇੱਥੇ ਬੈਠ ਬੈਠੇ ਰਹਿੰਦੇ ਹੁੰਦੇ ਸੀਗੇ। ਤਾਂ ਫਿਰ ਇੱਥੇ ਆਹ ਜੇ ਡਾਹਣੇ ਆਲੇ ਦੁਆਲੇ ਫਿਰ ਬੈਠੇ ਥੱਕ ਜਾਂਦੇ, ਫਿਰ ਡਾਹਣੇ ਫੜ ਕੇ ਖੜੇ ਰਹਿਣਾ। ਹਾਂ।
ਅੱਛਾ।
ਅੱਛਾ ਜੀ।
ਤੇ ਆਹ ਫਿਰ ਇੱਥੇ ਤੇ ਸੰਤਾ ਥੋੜੇ ਚਿਰ ਹੋਇਆ ਬਣਾਈ ਨੂੰ ਇਹਨੂੰ। ਹਾਂ। ਇੱਥੇ ਮੀਂਹ ਕਣੀ ਜੇ ਆ ਜਾਂਦਾ, ਮੀਂਹ ਕਣੀ ਚ ਇੱਥੇ ਬੈਠ ਜਾਂਦੇ ਹੁੰਦੇ ਸੀ। ਤੇ ਆਹ ਉਹਨਾਂ ਦੀ ਕੁਰਸੀ ਆ। ਹਾਂ, ਤੇ ਮਤਲਬ ਹਾਂ ਇੱਥੇ ਬੈਠ ਜਾਂਦੇ, ਮਤਲਬ ਇੱਦਾਂ ਵੀ ਭਗਤੀ ਤਾਂ ਸ਼ੁਰੂ ਬਚਪਨ ਤੋਂ ਹੀ, ਮਤਲਬ ਬਾਲ ਅਵਸਥਾ ਤੋਂ ਇਸ ਪਾਸੇ ਲੱਗੇ ਹੋਏ ਸੀਗੇ। ਹਾਂਜੀ, ਇਹਦਾ ਹੋਈ ਆਪਣੇ ਪੰਡਤ ਸੀਗੇ ਉਹਦਾ ਕਾਸਟ ਦੇ।
ਅੱਛਾ ਜੀ।
ਹਾਂਜੀ, ਤਾਂ ਫਿਰ ਫੌਜ ਦੇ ਵਿੱਚ ਭਰਤੀ ਕੀਤੀ, ਫੌਜ ਵਿੱਚ ਵੀ ਨੌਕਰੀ ਕੀਤੀ ਆ।
ਅੱਛਾ ਜੀ।
ਨੌਕਰੀ ਫਿਰ 13 ਸਾਲ ਕੀਤੀ ਨੌਕਰੀ ਫੌਜ ਦੇ ਵਿੱਚ, ਫਿਰ ਤੋਂ ਫਿਰ ਦਰਗਾਹ ਚੋਂ ਆਇਆ, ਫਿਰ ਛੱਡ ਕੇ ਆ ਗਏ।
ਅੱਛਾ ਜੀ।
ਹਾਂਜੀ, ਤੇ ਫਿਰ ਇੱਥੇ ਤਾਂ ਕਰਕੇ ਹੈ ਨਾ, ਇੱਥੇ ਜਿੰਨੇ ਵੀ ਬਿਮਾਰ ਆਖਰੀ ਦਮ ਤੱਕ ਇੱਥੇ ਮਤਲਬ ਆਉਂਦੇ ਰਹੇ ਆ।
ਠੀਕ।
ਠੀਕ ਹੈ ਜੀ।
ਤੇ ਮਹਾਰਾਜ ਕਹਿੰਦੇ ਹੁੰਦੇ ਬਚਨ, ਮੈਂ ਵੀ ਚਲ ਨਾਲ ਹੀ ਰਿਹਾ ਜਾਏ ਮਹਾਰਾਜ ਨਾਲ, ਬਹੁਤ ਚਿਰ ਨਾਲ ਹੀ ਰਹੇ ਆ।
ਅੱਛਾ।
ਤਾਂ ਕਹਿੰਦੇ ਤਾਂ ਲੋਕਾਂ ਤੋਂ ਬਚ ਕੇ ਆਉਣੇ ਇੱਧਰ, ਸਾਨੂੰ ਲੋਕ ਨਾ ਕਰਦੇ ਆ, ਪਰੇਸ਼ਾਨ ਬਹੁਤ ਕਰਦੇ ਆ। ਇੱਥੇ ਵੀ ਲੱਗ ਪਏ ਸੀ ਉਹ ਮੁੰਡੇ ਆਲੇ ਦੁਆਲੇ ਬੈਠੇ ਰਹਿੰਦੇ ਸੀ, ਤਾਂ ਫਿਰ ਜਾਣ ਨਹੀਂ ਸੀ ਦਿੰਦੇ। ਹੈਂ।
ਅੱਛਾ।
ਤਾਂ ਆਖਰੀ ਦਮ ਤੱਕ ਕਹਿੰਦੇ ਸਾਨੂੰ ਉੱਥੇ ਜੰਗਲ ਚ ਲੈ ਕੇ ਜਾਓ। ਤੇ ਫਿਰ ਤੇ ਬਚਨ ਜੋ ਆਪਣੇ ਹੋਣੇ ਨਾ, ਆਪਣੇ ਮਿਜਾਜ਼ ਦੇ ਮੌਜ ਦੇ ਵਿੱਚ ਆਉਣਾ, ਤੇ ਉਹਨੇ ਬਚਨ ਕਰਨ ਵੀ ਇੱਥੇ ਬਹੁਤ ਵੱਡਾ ਤਪ ਸਥਾਨ ਬਣਨਾ ਆ।
ਅੱਛਾ।
ਤੇ ਅਸੀਂ ਕਿਤੇ ਨਹੀਂ ਜਾਣਾ ਹੈਗਾ।
ਅੱਛਾ ਜੀ।
ਸੂਖਮ ਰੂਪ ਦੇ ਵਿੱਚ ਅਸੀਂ ਇੱਥੇ ਹੀ ਜਾਏ, ਸਾਡਾ ਇੱਥੇ ਹੀ ਧਰਤੀ ਨਾਲ ਪਿਆਰ ਆ, ਅਸੀਂ ਇੱਥੇ ਭਗਤੀ ਕੀਤੀ ਓ ਆ, ਤਾਂ ਇੱਥੇ ਅਸੀਂ ਰਹਿਣਾ ਆ। ਹਾਂ, ਚਲੋ ਮਹਾਰਾਜ ਕਿਰਪਾ, ਉਹਨਾਂ ਦੇ ਜਾਣ ਤੋਂ ਬਾਅਦ ਹੀ ਆਹ ਮਤਲਬ ਛੰਨ ਦਾ ਹਥਿਆਰ ਹੋਈ ਸਾਰਾ ਕੁਛ। ਤੇ ਉਹ ਤਾਂ ਪਹਿਲਾਂ ਹੀ ਹੋ ਗਈ ਸੀਗੀ।
ਅੱਛਾ।
ਮਤਲਬ ਨੀਂਹ ਪੱਥਰ ਰੱਖ ਹੋ ਗਿਆ, ਕਹਿਣ ਦਾ ਮਤਲਬ।
ਹਾਂਜੀ।
ਤੇ ਹੁਣ ਦੇਖੋ ਹੌਲੀ ਹੌਲੀ ਸਾਧੂ ਸੰਤ ਹੌਲੀ ਹੌਲੀ ਬਚਨ ਪੂਰੇ ਹੁੰਦੇ ਹੁੰਦੇ ਆ।
ਹਾਂਜੀ, ਹਾਂਜੀ।
ਹਾਂਜੀ, ਤੇ ਮਤਲਬ ਜਦੋਂ ਆਪਾਂ ਇਹ ਇਤਿਹਾਸ ਆ।
ਇੱਕ ਗੱਲ ਦੇਖ ਲਓ ਵੀ ਜਿੱਦਾਂ ਸਫੇਦੇ ਬਾਕੀ ਸਿੱਧੇ ਹੀ ਤਾਂਹ ਨੂੰ ਹੀ ਗਏ ਹੋ ਆ, ਤੇ ਇਹ ਸਫੇਦੇ ਦੇਖ ਲਓ ਵੀ ਸਿੱਧੇ ਆਲੇ ਦੁਆਲੇ ਨੂੰ ਫੈਲਿਆ ਹੋਇਆ ਆ ਇਹ।
ਛਾਂ ਰਹੇ।
ਛਾਂ ਵਾਸਤੇ।
ਹਾਂਜੀ, ਛਾਂ ਰਹੇ, ਹਾਂਜੀ।
ਹਾਂ, ਛਾਂ ਰਹੇ, ਹਾਂ। ਤੇ ਪਿੰਡ ਵੀ ਇਹਨਾਂ ਦਾ ਇਹੀ ਆਪਣਾ ਸਾਰੀ ਸਾਰੀ ਪਿੰਡ ਵਾ।
ਅੱਛਾ।
ਤੇ ਮਤਲਬ ਘਰਦਿਆਂ ਪਰਿਵਾਰ ਨਾਲ ਤਾਂ ਕੋਈ ਏਡਾ ਮਿਲਕਤ ਹੈ ਨਹੀਂ ਸੀ, ਭਰਾਵਾਂ ਦੇ ਨਾਲ ਵੀ ਆਪਣੀ ਮਸਤੀ 'ਚ ਰਹਿੰਦੇ ਸੀ। ਜਿੱਥੇ ਦੇਖਣਾ ਇਹ ਲਿਮਟਿਡ ਜਗ੍ਹਾ ਹੀ ਨਹੀਂ, ਮਤਲਬ ਇੱਥੇ ਬੈਠੇ ਜਿੱਥੇ ਦੇਖੋ ਉੱਥੇ ਤੌਣੀ ਚੌਣੀ ਬੋਰੀ ਵਿਛਾਉਣੀ, ਇੱਦਾਂ ਹੀ ਬੈਠ ਕੇ ਭਗਤੀ, ਉਹ ਰੱਬ ਦੇ ਲੀਨ 'ਚ ਹੋ ਜਾਣਾ ਬਸ।
ਹਾਂਜੀ।
ਜਿੱਥੇ ਦੇਖਣਾ, ਹਾਂ। ਤੇ ਹੋਰ ਕੋਈ ਖਾਣ ਪੀਣ ਦਾ ਕੁਛ ਨਹੀਂ ਹੈ, ਪਹਿਨਣ ਦਾ ਕੁਛ ਨਹੀਂ ਹੈ। ਨਹੀਂ ਤਾਂ ਅੱਜ ਕੱਲ੍ਹ ਦੇ ਬਾਬੇ ਦਾ ਕਿੰਨਾ ਗੱਡੀਆਂ 'ਚ ਘੁੰਮਣਾ, ਘੜੀਆਂ ਲਾਈਆਂ ਹੋਈਆਂ।
ਹਾਂਜੀ ਹਾਂਜੀ।
ਉਹ ਆਪਣੇ ਕਿਸੇ ਨੇ ਮੰਗਿਆ ਲੋੜਵੰਦ ਨੇ ਵੀ ਤੁਹਾਨੂੰ ਆਹ ਚਾਹੀਦਾ, ਨਹੀਂ ਵੀ ਕੱਪੜਾ ਘਰ ਆਹ ਕਮੀਜ਼ ਲੱਗੇ ਵੀ ਵਜਨ ਕਰਦੇ ਸਾਨੂੰ ਕਿ ਕਮੀਜ਼ ਆਪਣੇ ਚੋਲਾ ਲਾ ਕੇ ਦੇ ਦਿੱਤਾ ਉਹਨਾਂ ਨੂੰ ਵੀ ਲੈ ਵੀ ਆਹ ਲੈ ਲਓ ਹੁਣ। ਇੰਨਾ ਸੀ ਨਾਲ ਨਰਮ ਦਿਲ, ਸਾਰਿਆਂ ਦੇ ਭਲਾਈ ਚਾਹੁੰਦੇ ਸੀਗੇ। ਤੇ ਸਤਿਨਾਮ ਸਤਿਨਾਮ।
ਉੱਥੇ ਦੇ ਲਈ ਫੜ ਕੇ ਖੜ ਜਾਣਾ।
ਉਹੀ ਗੱਲ, ਬਾਕੀ ਮੈਂ ਕਹਿੰਦੀ ਵੀ ਦੇਖ ਲਓ ਸਫੇਦੇ ਸਾਰੇ ਸਿੱਧੇ ਹੀ ਆ, ਹਨਾ? ਸਹੀ ਗੱਲ, ਹਾਂਜੀ, ਉਹੀ ਤਾਂ ਹੈ। ਦੇਖ ਲਓ ਟਾਹਣੀਆਂ ਸਫੇਦੇ ਦੀਆਂ ਕਿੱਦਾਂ ਆਲੇ ਦੁਆਲੇ ਨਿਕਲੀਆਂ। ਦੇਖ ਲਓ ਇੱਧਰ ਕਿੰਨੇ ਉੱਦਾਂ ਦਰਖਤ, ਅੰਬ ਹੀ ਅੰਬ ਆ ਸਾਰੇ ਪਾਸੇ, ਹਨਾ? ਹਰਿਆ ਭਰਿਆ ਕਿੰਨਾ ਆ ਜਾਮਣ ਦਾ, ਹਾਂਜੀ।
ਜਾਂ ਜਾਮਣਾ ਜਾਂ ਅੰਬ, ਇੱਕ ਉਹ ਪਤਾ ਨਹੀਂ ਕਾਹਦਾ ਦਰਖਤ।
ਦੇਖ ਲਓ ਬਿਨਾਂ ਪੱਖਿਆਂ ਦਾ ਨਹੀਂ ਤਾਂ ਬਹਿ ਹੁੰਦਾ, ਹਨਾ? ਇੱਥੇ ਦੇਖ ਲਓ।
ਸੰਤਾਂ ਜੀ ਦੀ ਕੁਟੀਆ ਦੇ ਮੱਥਾ ਟੇਕਣ ਤੋਂ ਬਾਅਦ 'ਚ ਆਪਾਂ ਗਏ ਗੁਰਦੁਆਰਾ ਸਾਹਿਬ ਹਰਖੋਵਾਲ, ਕਿਉਂਕਿ ਪਿੰਡਾਂ ਦੇ ਵਿੱਚ ਦੀ ਸਾਨੂੰ ਇਹ ਲਾਗੇ ਪੈਂਦਾ ਆ। ਤੇ ਇਸ ਗੁਰਦੁਆਰਾ ਸਾਹਿਬ ਦੀ ਮੈਂ ਵੀਡੀਓ ਨਹੀਂ ਬਣਾਈ, ਕਿਉਂਕਿ ਇਸ ਗੁਰਦੁਆਰਾ ਸਾਹਿਬ ਤੇ ਪਹਿਲਾਂ ਵੀ ਮੈਂ ਦੋ ਵੀਡੀਓ ਪਾ ਚੁੱਕੀ ਆ, ਤੇ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀਆਂ ਉਹ ਮੇਰੇ ਪ੍ਰੋਫਾਈਲ ਦੇ ਵਿੱਚ ਜਾ ਕੇ ਜ਼ਰੂਰ ਵੀਡੀਓ ਚੈੱਕ ਕਰਨ। ਤੇ ਆਪਾਂ ਇੱਥੇ ਵੀ ਜਾ ਕੇ ਦਰਸ਼ਨ ਕੀਤੇ ਆ, ਤੇ ਤੁਸੀਂ ਵੀ ਸਾਰਿਆਂ ਨੇ ਕਰਨੇ। ਧੰਨਵਾਦ।